ਸਤਿ ਸ੍ਰੀ ਅਕਾਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
आपने इतना अच्छा कार्य प्रारंभ करवाया है, सबने सबके सहयोग से बहुत ही सुंदर बन के आएगा और सब लोग इसकी प्रशंसा भी करेंगे।
ਵਾਹਿਗੁਰੂ,
ਬਾਬਾ ਜੀ, ਮੈਂ ਤੇ ਆਖਿਆ ਆਪਾਂ ਤਾਂ ਪਿੱਛੇ ਰਹਿ ਗਏ।
ਸਤਨਾਮ
ਉਹਦੀਆਂ ਫੋਟੋਆਂ ਵੀ ਅੱਗੇ ਤੱਕ ਕੋਈ ਨਹੀਂ।
ਵਾਹਿਗੁਰੂ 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 ਵਾਹਿਗੁਰੂ।
ਚੌਥੀ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਨਾਮ ਤੇ ਬਣੇ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡਾ ਰਾਜਾ ਸਾਂਸੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਿੱਖ ਕੌਮ ਦੀ ਭਾਵਨਾਵਾਂ ਦੀ ਤਰਜਮਾਨੀ ਕਰਦਿਆਂ ਬੀਤੇ ਸਮੇਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਖੰਡਾ ਸਾਹਿਬ ਸੁਸ਼ੋਭਿਤ ਕੀਤਾ ਗਿਆ ਸੀ। ਹੁਣ ਇਸ ਖੰਡਾ ਸਾਹਿਬ ਵਾਲੇ ਸਥਾਨ ਤੇ ਬੇਹੱਦ ਸੁੰਦਰ ਪਾਰਕ ਤਿਆਰ ਕੀਤਾ ਜਾਣਾ ਹੈ। ਤੋ ਇਸ ਜਗ੍ਹਾ ਦੀ ਸੁੰਦਰੀਕਰਨ ਅਤੇ ਰੱਖ ਰਖਾਅ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਸੇਵਾ ਸ਼ੁਰੂ ਕੀਤੀ ਜਾ ਰਹੀ ਹੈ। ਖੰਡਾ ਸਾਹਿਬ ਦਾ ਜੋ ਥੜਾ ਹੈ ਉਹ ਨਵਾਂ ਤਿਆਰ ਕੀਤਾ ਜਾਣਾ ਔਰ ਇਸ ਸਥਾਨ ਤੇ ਬੇਹੱਦ ਸੁੰਦਰ ਪਾਰਕ ਤਿਆਰ ਕੀਤਾ ਜਾਣਾ ਹੈ। ਤੋ ਅੱਜ ਇਹ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੂੰ ਸੌਂਪੀ ਗਈ ਹੈ, ਜਿਨ੍ਹਾਂ ਵੱਲੋਂ ਅੱਜ ਅਰਦਾਸ ਤੋਂ ਬਾਅਦ ਇਹ ਸੇਵਾ ਸ਼ੁਰੂ ਕੀਤੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੈਂਬਰ ਭਾਈ ਰਜਿੰਦਰ ਸਿੰਘ ਮਹਿਤਾ, ਸ਼੍ਰੋਮਣੀ ਕਮੇਟੀ ਮੈਂਬਰ ਬਾਬਾ ਸਿੰਘ ਗੁਮਾਨਪੁਰਾ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਸਮੇਤ ਅਨੇਕਾਂ ਏਅਰਪੋਰਟ ਅਥਾਰਟੀ ਦੇ ਅਧਿਕਾਰੀ ਇੱਥੇ ਮੌਜੂਦ ਹਨ। ਇਹਨਾਂ ਵੱਲੋਂ ਹੁਣ ਗੁਰੂ ਚਰਨਾਂ 'ਚ ਅਰਦਾਸ ਜੋਦੜੀ ਕਰਨ ਤੋਂ ਬਾਅਦ ਇਹ ਸੇਵਾ ਜਿਹੜੀ ਹੈ।
ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਧੰਨ ਧੰਨ ਸਤਿਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਮੁਬਾਰਕ ਨਾਮ ਤੇ ਅੰਮ੍ਰਿਤਸਰ ਸਿਫਤੇ ਦਾ ਘਰ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ, ਉਹਦਾ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਹੁਤ ਸਤਿਕਾਰਯੋਗ ਡਾਇਰੈਕਟਰ ਏਅਰਪੋਰਟ ਅਥਾਰਟੀ ਜਿਹੜੇ ਅੰਮ੍ਰਿਤਸਰ ਸਾਹਿਬ ਦੇ ਸਤਿਕਾਰਯੋਗ ਰਿਸਪੈਕਟਡ ਭੁਪਿੰਦਰ ਸਿੰਘ ਜੀ, ਉਹਨਾਂ ਦੇ ਉੱਦਮ ਉਪਰਾਲੇ ਦਾ ਸਦਕਾ ਪਿਛਲੇ ਦਿਨੀ ਇਹਨਾਂ ਨੇ ਪ੍ਰਧਾਨ ਸਾਹਿਬ ਆਏ ਸੀ ਬਾਹਰੋਂ, ਏਅਰਪੋਰਟ 'ਤੇ ਇਹਨਾਂ ਆਫਿਸ ਵਿੱਚ ਮੀਟਿੰਗ ਹੋਈ ਪ੍ਰਧਾਨ ਸਾਹਿਬ ਨਾਲ। ਇਹਨਾਂ ਰਿਕੁਐਸਟ ਕੀਤੀ ਸੀ, ਬੇਨਤੀ ਕੀਤੀ ਕਿ ਆਹ ਜਿਹੜੀਆਂ ਸਾਹਮਣੇ ਅਰਾਈਵਲ ਦੇ ਉੱਤੇ ਹੈਗੀਆਂ ਪਾਰਕਾਂ ਨੇ ਜਿੱਥੇ ਖੰਡਾ ਲੱਗਾ ਹੈ, ਇਹਨਾਂ ਦਾ ਪ੍ਰਾਪਰ ਢੰਗ ਨਾਲ ਸੁੰਦਰੀਕਰਨ ਕੀਤਾ ਜਾਵੇ ਲੈਂਡਸਕੇਪਿੰਗ ਕਰਕੇ। ਪ੍ਰਧਾਨ ਸਾਹਿਬ ਨੇ ਉਸੇ ਵੇਲੇ ਹੁਕਮ ਕਰਤਾ।
ਤੇ ਉਹਨਾਂ ਕਿਹਾ ਵੀ ਠੀਕ ਆ। ਅਸੀਂ ਫਿਰ ਸਤਿਕਾਰਯੋਗ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਮਹਾਂਪੁਰਸ਼, ਉਹਨਾਂ ਨੂੰ ਬੇਨਤੀ ਕੀਤੀ। ਅੱਜ ਉਹਨਾਂ ਦੇ ਉੱਦਮ ਉਪਰਾਲੇ ਦਾ ਸਦਕਾ, ਦਫ਼ਤਰ ਦਰਬਾਰ ਸਾਹਿਬ ਦੇ ਮੈਨੇਜਰ ਤੇ ਸਮੁੱਚੇ ਸਟਾਫ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਸਟਾਫ ਦੇ ਸਹਿਯੋਗ ਦਾ ਸਦਕਾ ਅੱਜ ਇਹ ਜਿਹੜਾ ਸੁੰਦਰੀਕਰਨ ਦਾ ਹੈਗੀ ਸੇਵਾ, ਉਹ ਅਰਦਾਸ ਕਰਕੇ ਪ੍ਰਾਰੰਭ ਹੋਈ ਹੈ। ਗੁਰੂ ਸਾਹਿਬ ਬਖਸ਼ਿਸ਼ ਕਰਨ। ਇਹੋ ਜਿਹੇ ਡਾਇਰੈਕਟਰ ਸਾਹਿਬ ਜਿਹਨਾਂ ਦੇ ਮਨ 'ਚ ਬੜਾ ਚਾਅ ਹੈ ਕਿ ਜੇ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਂ ਤੇ ਐਡਾ ਵੱਡਾ ਇੰਟਰਨੈਸ਼ਨਲ ਏਅਰਪੋਰਟ ਆ, ਤੇ ਇਹਦਾ ਪ੍ਰੋਪਰ ਢੰਗ ਨਾਲ ਲੈਂਡਸਕੇਪਿੰਗ ਹੋ ਕੇ ਇਹਦੀ ਸੁੰਦਰਤਾ ਹੀ ਹੋਵੇ, ਤਾਂ ਕਿ ਦੁਨੀਆ ਭਰ ਤੋਂ, ਵੱਖ-ਵੱਖ ਦੇਸ਼ਾਂ ਤੋਂ, ਮੁਲਕਾਂ ਤੋਂ ਇੱਥੇ ਯਾਤਰੂ ਆਉਂਦੇ ਆ, ਉਹ ਦੇਖ ਕੇ ਉਹਨਾਂ ਦਾ ਤਬੀਅਤ ਖੁਸ਼ ਹੋਵੇ, ਮਨ ਖੁਸ਼ ਹੋਵੇ। ਜਿੱਥੇ ਗੁਰੂ ਸਾਹਿਬ ਦੀ ਆਸਥਾ ਮੁਤਾਬਕ ਉਹ ਆ ਕੇ ਆਸ਼ੀਰਵਾਦ ਲੈਣ ਆਉਂਦੇ ਆ, ਉੱਥੇ ਨਾਲ ਦੀ ਨਾਲ ਏਅਰਪੋਰਟ ਤੇ ਡਿਪਾਰਚਰ ਵੇ ਜਾਂ ਅਰਾਈਵਲ ਵੇ ਜਦੋਂ ਆਉਣ, ਉਹਨੂੰ ਪਤਾ ਲੱਗੇ ਕਿ ਏਅਰਪੋਰਟ ਬਹੁਤ ਸੋਹਣਾ ਬਣਿਆ। ਸੋ ਇਹਨਾਂ ਦੀ ਭਾਵਨਾ ਨੂੰ ਅੱਜ ਫਲ ਪਿਆ, ਗੁਰੂ ਸਾਹਿਬ ਨੇ ਕਿਰਪਾ ਕੀਤੀ।
ਅਸੀਂ ਅੰਦਰ ਵੀ ਦੇਖਿਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਬੜਾ ਸੋਹਣਾ ਮਾਡਲ ਜਿਹੜਾ ਸਥਾਪਿਤ ਕੀਤਾ ਗਿਆ ਹੈ। ਉਹ ਜੋ ਸ਼ਰਧਾਲੂ ਆਉਣ ਜਾਣ ਇੱਥੋਂ ਕਰਦੇ ਇਸ ਏਅਰਪੋਰਟ ਦੇ ਰਾਹੀਂ, ਉਹਨਾਂ ਨੂੰ ਵੀ ਬੜਾ ਆਤਮਿਕ ਬਲ ਮਿਲਦਾ ਹੈ।
ਬਹੁਤ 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 ਵਧੀਆ ਗੱਲ ਹੈ ਕਿ ਜਿਹੜਾ ਪਿਛਲੇ ਸਮੇਂ ਸਤਿਕਾਰਯੋਗ ਬਾਬਾ ਜਗਤਾਰ ਸਿੰਘ ਜੀ ਦੇ ਉੱਦਮ ਉਪਰਾਲੇ ਦਾ ਸਦਕਾ ਬਹੁਤ ਸੋਹਣਾ ਮਾਡਲ ਗੁਰੂ ਰਾਮਦਾਸ ਪਾਤਸ਼ਾਹ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਇੱਥੇ ਸੁਸ਼ੋਭਿਤ ਕੀਤਾ ਸੀ ਔਰ ਯਾਤਰਾਵਾਂ ਦੀ ਇਸ ਕਦਰ ਆਸਥਾ ਹੈ, ਸ਼ਰਧਾ, ਭਾਵਨਾ ਸੱਚਖੰਡ ਹਰਿਮੰਦਰ ਸਾਹਿਬ ਨਾਲ, ਦਰਬਾਰ ਸਾਹਿਬ ਨਾਲ, ਕਿ ਜਦੋਂ ਵੀ ਅਰਾਈਵਲ ਤੇ ਆਉਂਦੇ ਆ, ਉਹਨਾਂ ਦੇ ਮਨ 'ਚ ਚਾਅ ਹੁੰਦਾ, ਭੱਜ ਕੇ ਜਾ ਕੇ ਉਸ ਸਥਾਨ ਨੂੰ ਨਮਸਕਾਰ ਕਰਦੇ ਆ ਔਰ ਆਪਣੀ ਤੁਲ ਫੁੱਲ ਭੇਟਾ ਜੋ ਵੀ ਹੈ ਉਹ ਸਤਿਕਾਰ ਉਹ ਭੇਟ ਕਰਦੇ ਆ, ਗੋਲਕ ਦੇ ਵਿੱਚ ਪਾਉਂਦੇ ਆ। ਸੋ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਚੱਲ ਰਿਹਾ ਜਿਹੜਾ ਏਅਰਪੋਰਟ ਹੈ, ਭਾਵੇਂ ਕਿ ਪੰਜਾਬ 'ਚ ਅੱਜ ਤਿੰਨ ਚਾਰ ਏਅਰਪੋਰਟ ਹੋਰ ਸਰਕਾਰ ਵੱਲੋਂ ਬਣਾਏ ਜਾ ਰਹੇ, ਬਣਾਏ ਵੀ ਗਏ, ਚਾਲੂ ਵੀ ਹੋ ਗਏ ਕੁਝ, ਪਰ ਇਹਦੀ ਇੱਕ ਵੱਖਰੀ ਆਭਾ, ਵੱਖਰੀ ਇੰਪੋਰਟੈਂਸ, ਵੱਖਰੀ ਮਹੱਤਤਾ ਹੈ। ਸੋ ਇੰਟਰਨੈਸ਼ਨਲ ਏਅਰਪੋਰਟ ਆ, ਦੁਨੀਆ ਭਰ ਦੀ ਸੰਗਤ ਇੱਥੇ ਆਉਂਦੀ ਹੈ, ਯਾਤਰੂ ਆਉਂਦਾ ਬੜੀ ਸ਼ਾਨਦਾਰ, ਬੜੀ ਸ਼ਰਧਾ ਭਾਵਨਾ ਨਾਲ। ਤੇ ਕੋਈ ਸ਼ੱਕ ਨਹੀਂ ਇਹਦੇ ਵਿੱਚ ਕਿ ਜਿੱਦਾਂ ਅੱਜ ਡਾਇਰੈਕਟਰ ਸਾਹਿਬ ਨੇ ਉੱਦਮ ਕੀਤਾ ਨੇ ਤੇ ਉੱਦਮ ਦਾ ਸਦਕਾ ਪਾਰਕਾਂ ਦਾ ਸੁੰਦਰੀਕਰਨ ਹੋਣ ਲੱਗਾ ਔਰ ਸਮੁੱਚਾ ਸਟਾਫ, CISF staff ਜਿਹੜਾ ਇਹਨਾਂ ਦਾ ਏਅਰਪੋਰਟ ਦੇ ਅਥਾਰਟੀ ਜਿੰਨਾ ਸਟਾਫ ਹੈ, ਉਹ ਬਹੁਤ ਕੋਆਪਰੇਟਿਵ ਹੈ। ਸੰਗਤ ਦੇ ਆਏ ਤਾਂ ਬੜੇ ਮਾਣ ਸਤਿਕਾਰ ਨਾਲ ਉਹਨਾਂ ਨੂੰ ਰਿਸੀਵ ਕਰਦੇ ਆ, ਜੋ ਫਾਰਮੈਲਟੀਆਂ ਡਿਪਾਰਟਮੈਂਟ ਦੀਆਂ ਉਹ ਸਾਰੀਆਂ ਕਰਦੇ ਆ। ਨਾਲ ਦੀ ਨਾਲ ਜਿਹੜਾ ਸਮੁੱਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹੇ ਬਗੈਰ ਦਰਬਾਰ ਸਾਹਿਬ ਦੇ ਨਾਲ ਵੀ ਬਹੁਤ ਜ਼ਿਆਦਾ ਸਹਿਯੋਗ ਕਰਦੇ ਹੋ। ਸੋ ਮੈਂ ਪ੍ਰਧਾਨ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਔਰ ਸਮੁੱਚੇ ਸਟਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਤਿਕਾਰਯੋਗ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਜਿਹੜੇ ਬਾਬਾ ਜੀ ਦੀ ਥਾਂ ਤੇ ਅੱਜ ਆਏ ਨੇ, ਬਾਬਾ ਜੀ ਦਾ ਰੁਝੇਵਾਂ ਸੀ, ਉਹਨਾਂ ਵੀ ਆਉਣਾ ਸੀ, ਔਰ ਸਾਡੇ ਸਤਿਕਾਰਯੋਗ ਮੈਂਬਰ ਸਰਦਾਰ ਬਾਬਾ ਸਿੰਘ ਗੁਮਾਨਪੁਰਾ ਸਾਹਿਬ, ਇਹ ਤਾਂ ਸਾਡੇ ਸਕੱਤਰ ਧਰਮ ਪ੍ਰਚਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਕਾਹਲਵਾਂ ਸਾਹਿਬ, ਉਹ ਉਚੇਚੇ ਤੌਰ ਤੇ ਆਏ ਆ ਔਰ ਸਮੁੱਚਾ ਸਟਾਫ ਜਿਹੜਾ ਸੀਨੀਅਰ ਅਧਿਕਾਰੀ ਸਾਰੇ ਆਏ ਆ। ਸੋ ਇਹਨਾਂ ਸਾਰਿਆਂ ਵੱਲੋਂ ਬੜੇ ਸਤਿਕਾਰ ਨਾਲ ਡਾਇਰੈਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਅਰਦਾਸ ਕਰਦੇ ਹਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਇਹ ਜਿਹੜੀ ਆਰੰਭੀ ਸੇਵਾ ਹੈ, ਇਸੇ ਤਰ੍ਹਾਂ ਨਿਸ਼ਚੇ ਸਾਰੀਆਂ ਸੰਗਤਾਂ ਦੇ ਅਥਾਰਟੀ ਦੇ ਸਹਿਯੋਗ ਦੇ ਨਾਲ ਪ੍ਰਵਾਨ ਚੜ੍ਹੇ। ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਡਾਇਰੈਕਟਰ ਆਫ ਏਅਰਪੋਰਟ ਅਥਾਰਟੀ ਭੁਪਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਸਰ, ਇਸ ਸਥਾਨ ਤੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਣਾ ਵੀ ਕਿਸਮਤ ਵਾਲੀ ਗੱਲ ਹੈ।
यह किस्मत की बात है साहब। ये गुरु जी की धरती है और गुरु जी के नाम पे ये एयरपोर्ट है और गुरु जी की सेवा के लिए ही हम सब लोग यहाँ पे हैं। जितने यात्रीगण भी यहाँ आते हैं, जो डिपार्चर में भी जो लोग जाते हैं, गुरु रामदास जी हमारे हैं, उनकी स्टैचू बनी हुई है, उनका पूरा वहाँ पे बना हुआ है। फिर अपना अपना जो दरबार साहिब बना हुआ है, सब लोग उस पर नतमस्तक होके जाते हैं, वहाँ अरदास करके जाते हैं, अपनी जो इच्छाएं और श्रद्धा जो है ना ऊपर वाले परमात्मा के सामने जो है ना वो हाथ जोड़ते हैं। और ये तो पूरा गुरुमय है पूरा एयरपोर्ट। और फिर यहाँ पे हमने देखा था आते हुए, मैं अभी 2 महीने पहले ज्वाइन किया था, तो यहाँ का जो गार्डन और जो खांडा साहिब का थोड़ा व्यवस्था उतनी ज़्यादा अच्छी हो सकती थी, तो हमने रिक्वेस्ट किया था गुरुद्वारा प्रबंधक कमेटी से, धामी साहब से भी, सब लोगों से, तो उन लोगों ने हमारी रिक्वेस्ट को जो है ना एक्सेप्ट किया और हम उनके बहुत बहुत आभारी हैं कि उन लोगों ने पूरा इस पर होमवर्क किया है, उसका आर्किटेक्चर ड्राइंग तैयार करवाया है, उनके आर्किटेक्चर लोग और सभी लोग, इंजीनियरिंग के लोग, और एक बड़ा सोहना मॉडल जो है वो बना के आज काम शुरू हो रहा है। अगेन गुरु जी की फिर कृपा हो रही है और हम अगेन बहुत बहुत धन्यवाद देते हैं गुरुद्वारा प्रबंधक कमेटी का, सारे पदाधिकारी का और सभी लोग जिन्होंने ये सहयोग किया है। और हम हमेशा जो हैं जो भी हमसे बन पड़ेगा हम करने के लिए तैयार हैं। और अगेन हम तो फिर ये कहते हैं कि सब जो है ना वो गुरु जी की कृपा से है। बहुत बहुत धन्यवाद आपका।
ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ, ਇੱਕ ਪ੍ਰੋਜੈਕਟ ਬਾਰੇ ਦੱਸ ਦਿਓ ਜੀ, ਕੀ ਕੁਝ ਤਿਆਰ ਕੀਤਾ ਜਾਣਾ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਨਾਂ ਤੇ ਬਣੇ ਹੋਏ amirtsar ਏਅਰਪੋਰਟ ਵਿਖੇ ਜਿਹੜੀ ਏਅਰਪੋਰਟ ਦੀ ਅਥਾਰਟੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਜੋ ਅਰਾਈਵਲ ਸਾਈਡ ਤੇ ਜੋ ਪਾਰਕ ਹਨ, ਉਹਨਾਂ ਦੀ ਡਿਵੈਲਪ ਵਾਸਤੇ ਬਹੁਤ ਸੋਹਣੇ ਜੋ ਪਲਾਨ ਨੇ, ਡਿਜ਼ਾਈਨ ਨੇ, ਉਹ ਕਰਵਾਏ ਗਏ, ਜਿਸ ਦੀ ਜਿਹੜੀ ਸੇਵਾ ਉਹ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਨੂੰ ਸੌਂਪੀ ਗਈ ਹੈ। ਔਰ ਇਸ ਜਿਹੜੇ ਹੈ ਜੋ ਗਾਰਡਨ ਜੋ ਪਲਾਨ ਕੀਤੇ ਗਏ ਹੈ, ਇਹਦੇ ਵਿੱਚ ਖੰਡਾ ਸਾਹਿਬ ਜਿਹੜਾ ਉਹ ਬਹੁਤ ਵੱਡਾ ਅਤੇ ਬਹੁਤ ਸੋਹਣਾ ਲੱਗੇਗਾ। ਉਹਦੇ ਵਿੱਚ ਕੁਝ ਹੋਰ ਵੀ ਮਹਾਰਾਜ ਦੇ ਨਾਂ ਤੇ ਜਿਹੜੇ ਹੈ ਇੱਥੇ ਬੋਰਡ ਲੱਗ ਜਾਣਗੇ ਤੇ ਵਧੀਆ ਜਿਹੜੇ ਬੂਟੇ ਫੁੱਲ ਜੋ ਮੌਸਮੀ ਜੋ ਫਲਾਵਰ ਹੋਣਗੇ, ਉਹ ਸਮੇਂ-ਸਮੇਂ ਦੇ ਹਿਸਾਬ ਨਾਲ ਉਹ ਲਗਾਏ ਜਾਣਗੇ।
ਬਾਬਾ ਜੀ, ਕਦੋਂ ਤੱਕ ਤਿਆਰ ਹੋ ਜਾਊਗਾ?
ਇਹ ਕੰਮ ਤੇ ਚਲੋ ਬਹੁਤ ਵੱਡਾ ਨਹੀਂ ਹੈਗਾ, ਹੈ ਤੇ ਥੋੜਾ ਹੀ ਹੈ। ਹਾਂਜੀ, ਆ ਕੋਸ਼ਿਸ਼ ਕਰਾਂਗੇ ਜਿੰਨਾ ਵੀ ਜਲਦੀ ਤੋਂ ਜਲਦੀ ਇਹ ਤਿਆਰ ਹੋ ਕੇ ਜਿਹੜਾ ਦੁਨੀਆ ਭਰ ਦੇ ਵਿੱਚੋਂ ਜੋ ਇੱਥੇ ਸ਼ਰਧਾਲੂ ਜੋ ਸੰਗਤਾਂ ਆ ਰਹੀਆਂ ਹਨ, ਉਹਨਾਂ ਵਾਸਤੇ ਜਿਹੜਾ ਇਹ ਦਰਸ਼ਨੀ ਲਾਇਕ ਅਤੇ ਬਹੁਤ ਸੋਹਣਾ ਜਿਹੜਾ ਉਹ ਬਣ ਸਕੇ। ਹਾਂਜੀ,
ਬਿਲਕੁਲ, ਦੇਸ਼ ਵਿਦੇਸ਼ਾਂ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਉਣ ਜਾਣ ਵਾਲੀ ਨਾਨਕ ਨਾਮ ਲੇਵਾ ਸੰਗਤ ਦੀ ਧਾਰਮਿਕ ਭਾਵਨਾਵਾਂ ਦੀ ਤਰਜਮਾਨੀ ਕਰਦਿਆਂ ਜੋ ਇੱਥੇ ਬਾਹਰ ਖੰਡਾ ਸਾਹਿਬ ਸ਼ੋਭਿਤ ਕੀਤਾ ਗਿਆ ਜਾਂ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਮਾਡਲ ਜਿਹੜਾ ਹੈ ਉਹ ਸਥਾਪਿਤ ਕੀਤਾ ਗਿਆ ਹੈ, ਤਾਂ ਜੋ ਇੱਥੇ ਆਉਣ ਜਾਣ ਵਾਲੀ ਸੰਗਤ ਨੂੰ, ਸ਼ਰਧਾਲੂਆਂ ਨੂੰ, ਯਾਤਰੂਆਂ ਨੂੰ ਇੱਕ ਆਤਮਿਕ ਬਲ ਮਿਲੇ। ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜੋ ਅੱਬ ਹੈ, ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਾਰਮਿਕ ਮਹੱਤਤਾ ਹੈ, ਉਸ ਦਾ ਅਹਿਸਾਸ ਕਰ ਸਕਣ, ਉਸ ਨੂੰ ਮਹਿਸੂਸ ਕਰ ਸਕਣ। ਤੇ ਹੁਣ ਇੱਥੇ ਇੱਕ ਸ਼ਾਨਦਾਰ ਬੇਹੱਦ ਸੁੰਦਰ ਪਾਰਕ ਤਿਆਰ ਕੀਤਾ ਜਾ ਰਿਹਾ ਹੈ, ਇੱਕ ਵਿਸ਼ਾਲ ਖੰਡਾ ਸਾਹਿਬ ਸਥਾਪਿਤ ਕੀਤਾ ਜਾਣਾ ਹੈ ਤਾਂ ਜੋ ਆਉਣ ਵਾਲੀ ਸੰਗਤ ਇੱਥੇ ਦਰਸ਼ਨ ਕਰ ਸਕੇ ਔਰ ਉਹ ਇੱਕ ਅਹਿਸਾਸ ਕਰ ਸਕਣ ਕਿ ਉਹ ਇੱਥੋਂ ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਆਪਣੀ ਯਾਤਰਾ ਦੀ ਸਫਲਤਾ ਦੀ ਅਰਦਾਸ ਕਰ ਸਕਣ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.